ਅ, ਜ਼ਿਲ੍ਹਾ ਪ੍ਰਧਾਨ ਬਠਿੰਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਸਾਡੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ।
ਕੀ ਮਾਮਲਾ ਜਿਹੜਾ ਅੱਜ ਟ੍ਰੇਨਾਂ ਰੁਕ ਰਹੀਆਂ?
ਸਾਡਾ ਜਿਹੜਾ ਅੱਜ ਦਾ ਜਿਹੜਾ ਮਾਮਲਾ ਹੈਗਾ, ਇਹਦਾ ਮੇਨ ਕਾਰਨ ਇਹ ਹੈ ਵੀ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜਾ ਬਣਿਆ ਹੋਇਆ, ਉਹਨਾਂ ਦੀ ਅਗਵਾਈ ਦੇ ਵਿੱਚ ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕੀਤਾ ਸੀਗਾ। ਹਰਿਆਣੇ ਦੀ ਸ- ਖੱਟਰ ਸਰਕਾਰ ਨੇ ਵੱਡੀਆਂ ਫੋਰਸਾਂ ਲਾ ਕੇ, ਰੋਕਾਂ ਲਾ ਕੇ, ਅ, ਬੈਰੀਕੇਡ ਕੱਢ ਕੇ, ਕੰਕਰੀਟ ਦੀਆਂ ਕੰਧਾਂ ਲਾ ਕੇ ਉਹਨਾਂ ਕਿਸਾਨਾਂ ਦੇ ਉੱਤੇ ਅੰਨ੍ਹਾ ਤਸ਼ੱਦਦ ਕੀਤਾ, ਗੋਲੀਆਂ ਚਲਾਈਆਂ, ਫੱਟੜ ਕੀਤੇ, ਅਥਰੂ ਗੈਸ ਦੇ ਗੋਲੇ ਛੱਡੇ, ਲਾਠੀ ਚਾਰਜ ਕੀਤਾ, ਸਿਰ ਪਾੜੇ ਉਹਨਾਂ ਕਿਸਾਨਾਂ ਦੇ। ਉਹਦੇ ਵਿੱਚੋਂ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚੋਂ ਐਸਕੇਐਮ, ਜਿਹਦੇ ਵਿੱਚ ਸੈਂਤੀ ਜਥੇਬੰਦੀਆਂ ਸ਼ਾਮਲ ਨੇ, ਉਹਨਾਂ ਨੇ ਫੈਸਲਾ ਕੀਤਾ ਹੈ। ਅ, ਦੋ ਜਥੇਬੰਦੀਆਂ ਅੱਜ ਅ, ਰੇਲਵੇ ਲਾਈਨਾਂ ਦੇ ਉੱਤੇ ਹੈ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਆਜ਼ਾਦ ਤੌਰ ਤੇ ਫੈਸਲਾ ਕੀਤਾ ਕਿ ਅਸੀਂ ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ, ਮੋਦੀ ਹਕੂਮਤ ਤੇ ਖੱਟਰ ਸਰਕਾਰ ਦੇ ਵਿਰੋਧ ਦੇ ਵਿੱਚ ਅਸੀਂ ਤਿੰਨ ਘੰਟੇ ਜਿਹੜਾ ਬਾਰਾਂ ਤੋਂ ਤਿੰਨ ਰੇਲਾਂ ਦਾ ਚੱਕਾ ਜਾਮ ਕੀਤਾਂਗੇ ਕਰਾਂਗੇ, ਜਿਹੜਾ ਕਿ ਹੁਣ ਚੱਲ ਰਿਹਾ ਹੈਗਾ। ਇਸ ਟਾਈਮ ਭੁੱਚੋ ਮੰਡੀ ਖੜੇ ਹਾਂ ਅਸੀਂ। ਤੇ ਦੂਜਾ ਹੈਗਾ ਅ, ਜ- ਮਤਲਬ ਜਥੇਬੰਦੀ ਆ ਜਿਹੜੀ ਉਹ ਬਾਕੀ ਜਿਹੜਾ ਐਸਕੇਐਮ ਹੈ, ਉਹਨਾਂ ਨੇ ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਆ। ਅੱਜ ਅਸੀਂ ਉਹਨਾਂ ਕਿਸਾਨਾਂ ਦੀ ਹਮਾਇਤ ਤੇ ਆ। ਜੇਕਰ ਮੋਦੀ ਹਕੂਮਤ ਨੇ, ਖੱਟਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ, ਹੋਰ ਤਸ਼ੱਦਦ ਕਰਨ ਦੀ ਕੋ- ਕੋਸ਼ਿਸ਼ ਕੀਤੀ ਤੇ ਜਾਂ ਉਹਨਾਂ ਤੇ ਮਤਲਬ ਕੋਈ ਵੱਡਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਕੰਧ ਤੇ ਲਿਖਿਆ ਪੜ੍ਹ ਲਵੇ, ਐਸਕੇਐਮ ਅਠਾਰਾਂ ਤਰੀਕ ਨੂੰ ਮੀਟਿੰਗ ਕਰਕੇ ਅਗਲੇ ਜਿਹੜਾ ਸੰਘਰਸ਼ ਦਾ ਐਲਾਨ ਕਰੂਗਾ। ਅਸੀਂ ਉਹਨਾਂ ਦੇ ਅ, ਕਿਸਾਨਾਂ ਦੇ ਬਿਲਕੁਲ ਹੱਕ ਦੇ ਵਿੱਚ ਆ, ਹਮਾਇਤ ਤੇ ਆ। ਇਹ ਐ ਨਾ ਸਮਝੇ ਵੀ ਖਣੀ ਇਹ ਆ, ਕ- ਕਿਸਾਨ ਅੱਡ ਜਾ ਰਹੇ ਤੇ ਦੂਜੇ ਖਣੀ ਬੈਠੇ ਆ। ਇਹ ਸੰਕੇਤ ਦਿੱਤਾ ਮੋਦੀ ਹਕੂਮਤ ਨੂੰ, ਭਾਜਪਾ ਨੂੰ ਵੀ ਅਸੀਂ ਇਕੱਠੇ ਆ।
ਹਰਿਆਣਾ ਸਰਕਾਰ ਨੇ ਪੰਜਾਬ 'ਚ ਆ ਕੇ ਅਥਰੂ ਗੈਸ ਛੱਡੇ, ਗੋਲੀਆਂ ਚਲਾਈਆਂ, ਕਿ ਪੰਜਾਬ ਸਰਕਾਰ ਨੇ ਹਜੇ ਇੱਕ ਬਿਆਨ ਵੀ ਨਹੀਂ ਦਿੱਤਾ ਵੀ ਸਾਡੇ ਏਰੀਏ 'ਚ ਆ ਕੇ ਕਿਵੇਂ ਕਰਿਆ।
ਪੰਜਾਬ ਸਰਕਾਰ ਦੀ ਇਹ ਨਲਾਇਕੀ ਹੈ। ਅਸੀਂ ਕਹਿੰਦੇ ਆ ਇਕੱਲੀ ਅਥਰੂ ਗੈਸ ਹੀ ਨਹੀਂ ਛੱਡੇ, ਪੰਜਾਬ ਸਰਕਾਰ ਨੇ ਤਾਂ ਹੋਰਨਾਂ ਕਿਸਾਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਵਿੱਚ, ਹਾਲਾਂਕਿ ਹਰਿਆਣੇ ਨੂੰ ਜਾ ਰਹੇ ਆ ਕਿਸਾਨ। ਇਹ ਸਭ ਤੋਂ ਵੱਡੀ ਨਲਾਇਕੀ ਹੈ ਭਗਵੰਤ ਮਾਨ ਦੀ ਸਰਕਾਰ ਦੀ। ਜਿਹੜਾ ਬਦਲਾਅ ਲੈ ਕੇ ਕਹਿ ਕੇ ਆਏ ਸੀ ਲੋਕ ਵੀ ਬਦਲਾਅ ਆਏਗਾ, ਉਹ ਬਦਲਾਅ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈ। ਕਿਹੜਾ ਬਦਲਾਅ? ਇੱਥੇ ਕੁਝ ਨਹੀਂ, ਆਪਦੇ ਘਰ ਭਰਨ ਨੂੰ ਹੋ ਗਏ ਆ। ਕਿਸਾਨਾਂ ਤੇ ਜ਼ਬਰ, ਬੇਰੁਜ਼ਗਾਰ ਨੌਜਵਾਨਾਂ ਤੇ ਜ਼ਬਰ, ਸਾਡੀਆਂ ਲੜਕੀਆਂ ਤੇ ਜ਼ਬਰ, ਤੇ ਉਹਨਾਂ ਦੀ ਉਹੀ ਕੁਝ ਹੋ ਰਿਹਾ ਹੈ। ਬਦਲਾਅ ਬਸ ਇੰਨਾ ਕੁ ਆਇਆ ਹੈ। ਪਹਿਲਾਂ ਲੋਕ ਅ, ਮਤਲਬ ਜਾਂਦੇ ਸੀਗੇ ਲੰਬੀ ਤੇ ਫਿਰ ਉਹ ਤੋਂ ਬਾਅਦ ਪਟਿਆਲੇ ਜਾਣ ਲੱਗ ਗਏ, ਹੁਣ ਸੰਗਰੂਰ ਕੋਠੀ ਮੂਹਰੇ ਜਾਣ ਲੱਗ ਗਏ। ਆਹ ਬਦਲਾਅ ਆਇਆ ਇਹਨਾਂ ਦਾ।
ਮੈਂ ਗੁਰਦੀਪ ਸਿੰਘ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ, ਜੋ ਮਨਜੀਤ ਨੇ ਦੀ ਅਗਵਾਈ ਚੱਲਦੀ ਹੈ। ਅੱਜ ਅਸੀਂ ਜਿਹੜਾ ਲਾਈਨ ਤੇ ਬੈਠੇ ਆ, ਅਸੀਂ ਐਮਰਜੈਂਸੀ ਕੱਲ ਸੂਬਾ ਕਮੇਟੀ ਦੀ ਮੀਟਿੰਗ ਸੱਦੀ ਸੀਗੀ ਔਰ ਉਧਰ ਉਗਰਾਹਾਂ ਨੇ ਵੀ ਆਪਦੀ ਮੀਟਿੰਗ ਕੀਤੀ ਸੀ। ਉਹਨਾਂ ਨੇ ਵੀ ਅੱਜ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਰੇਲ ਜਾਮ ਕਰਨ ਦਾ ਸੱਦਾ ਦਿੱਤਾ। ਅਸੀਂ ਵੀ ਆਪਦੀ ਜਥੇਬੰਦੀ ਵੱਲੋਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਦਾ ਜਾਮ ਦਾ ਸੱਦਾ ਦਿੱਤਾ। ਦੂਜੀ ਜਿਹੜੀ ਸੰਯੁਕਤ ਮੋਰਚਾ ਪੰਜਾਬ 'ਚ ਬਣਿਆ, ਉਹਦੇ ਵੱਲੋਂ ਮਤਲਬ ਉਹਦੇ 'ਚ ਵੀ ਅਸੀਂ ਸ਼ਾਮਲ ਆ, ਟੋਲ ਪਲਾਜ਼ੇ ਬਾਰਾਂ ਤੋਂ ਤਿੰਨ ਵਜੇ ਤੱਕ ਉਹਨਾਂ ਨੇ ਫ੍ਰੀ ਕਰਨ ਦਾ ਫੈਸਲਾ ਕੀਤਾ। ਦੇਖੋ, ਸਾਡਾ ਜਿਹੜਾ ਅੱਜ ਮੋਰਚਾ ਅਸੀਂ ਲਾਇਆ, ਇਹਦੇ ਉੱਤੇ ਇਹ ਕਿਸਾਨ ਜਿਹੜੇ ਲੱਖ ਸਾਡੇ ਵਖਰੇਵੇਂ ਹੋਣ ਉਹਨਾਂ ਨਾਲ ਡੱਲੇਵਾਲ ਵਰਗਿਆਂ ਨਾਲ, ਪਰ ਜਿਹੜੇ ਸਾਡੇ ਪਿੱਛੇ ਅਸੀਂ ਲੜਾਈ ਲੜੀ ਸੀਗੀ, ਉਹਦੇ 'ਚ ਉਹੀ ਮੰਗਾਂ, ਉਹ ਸੈਂਟਰ ਸਰਕਾਰ ਮੁੱਕਰ ਰਹੀ ਆ, ਉਹਦੇ ਤੇ ਉਹ ਕਿਸਾਨ ਜਾ ਰਹੇ ਆ। ਉਹਨਾਂ ਨੂੰ ਰਾਈਟ ਹੈ, ਡੈਮੋਕ੍ਰੇਟ ਰਾਈਟ ਹੈ। ਜੇ ਇੱਥੇ ਹਿੰਦੁਸਤਾਨ ਦਾ ਮੋਦੀ ਸਾਰਿਆਂ ਤੋਂ ਭਾਸ਼ਣ ਦਿੰਦਾ ਕਹਿੰਦਾ ਕਿ ਹਿੰਦੁਸਤਾਨ 'ਚ ਸਾਰਿਆਂ ਨਾਲੋਂ ਜ਼ਿਆਦਾ ਡੈਮੋਕ੍ਰੇਸੀ ਆ, ਤੇ ਡੈਮੋਕ੍ਰੇਸੀ ਦਿਸ ਰਹੀ ਆ ਕਿ ਦਿੱਲੀ ਦੇ ਵਿੱਚ ਵੜਨ ਤੋਂ ਵੀ ਰੋਕਿਆ ਜਾ ਰਿਹਾ ਕਿ ਉਹ ਆਪਦੀ ਗੱਲ ਨਾ ਕਹਿ ਸਕਣ। ਉਹਨਾਂ ਨਾਲ ਜਿਹੜਾ ਵਿਵਹਾਰ ਕੀਤਾ ਜਾ ਰਿਹਾ, ਵੇਖੋ ਅੱਥਰੂ ਗੈਸ ਤਾਂ ਗੋਲੀਆਂ ਰਬੜ ਦੀਆਂ ਛੱਡੀਆਂ ਜਾਂਦੀਆਂ, ਮਤਲਬ ਹਰ ਪ੍ਰਕਾਰੋਂ, ਮਤਲਬ ਜਿਵੇਂ ਬਾਰਡਰ ਤੇ ਦੂਜੇ ਦੇਸ਼ ਨਾਲ ਜੰਗ ਲੱਗੀ ਹੁੰਦੀ ਹੈ, ਇਸ ਤਰ੍ਹਾਂ ਜੰਗ ਲਾਈ ਹੋਈ ਆ। ਪੰਜਾਬ ਨੂੰ ਇੱਕ ਨਾ ਮਤਲਬ ਅਹਿਸਾਸ ਕਰਾਇਆ ਜਾ ਰਿਹਾ ਕਿ ਵੀ ਇਹ ਮਤਲਬ ਭਾਰਤ ਦਾ ਹਿੱਸਾ ਹੀ ਨਹੀਂਗਾ। ਇਸ ਕਰਕੇ ਉਸ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਮਤਲਬ ਬੇਇਨਸਾਫੀ ਕੀਤੀ ਹੈ, ਉਹਦੇ ਖਿਲਾਫ ਅਸੀਂ ਬਾਰਾਂ ਤੋਂ ਤਿੰਨ ਤੱਕ ਬੀਕੇਯੂ ਡਕੌਂਦਾ ਨੇ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਾਰਾਂ ਤੋਂ ਤਿੰਨ ਰੇਲ ਜਾਮ ਕੀਤੀ ਹੈ।
ਦਿੱਲੀ ਜਾਣ ਦਾ ਕੀ ਪ੍ਰੋਗਰਾਮ ਹੈ? ਉਹਨਾਂ ਨੂੰ ਸੱਦਾ ਵੀ ਦਿੱਤਾ ਜਾ ਰਿਹਾ ਵੀ ਜੇ ਕੋਈ ਆਉਣਾ ਚਾਹਵੇ ਤਾਂ ਆ ਸਕਦਾ।
ਦੇਖੋ, ਉਹਨਾਂ ਨੇ ਸੱਦਾ ਨਹੀਂ ਦਿੱਤਾ। ਅਸੀਂ ਪਹਿਲਾਂ ਸੰਯੁਕਤ ਮੋਰਚੇ ਨੇ ਛੇ ਮੈਂਬਰੀ ਕਮੇਟੀ ਬਣਾਈ ਸੀਗੀ, ਡੱਲੇਵਾਲ ਵਰਗਿਆਂ ਨਾਲ ਗੱਲ ਕੀਤੀ ਸੀ ਵੀ ਇਹ ਜਿਹੜਾ ਇਕੱਠ ਆ, ਇਕੱਠ ਨਾਲ ਹੀ ਮਤਲਬ ਮੋਦੀ ਸਰਕਾਰ ਨੂੰ ਝੁਕਾਇਆ ਜਾਂਦਾ, ਆਪਾਂ ਤੁਸੀਂ ਇਹਨੂੰ ਪ੍ਰੈਸਟੀਜ ਇਸ਼ੂ ਨਾ ਬਣਾਓ, ਕਿ ਮਤਭੇਦ ਤਾਂ ਸਾਡੇ ਵੀ ਵਿੱਚ ਚੋਣ ਵਾਲਾ ਮਾਮਲਾ, ਉਹਨਾਂ ਨੇ ਗੈਰ ਸਿਆਸੀ ਬਣਾ ਲਿਆ, ਕੁਛ ਬਣਾ ਲਿਆ, ਕਿਉਂਕਿ ਇਹ ਕਹਿਣ ਨੂੰ ਕੁਛ ਕਹੀ ਜਾਵੇ। ਸਾਡੇ ਵੀ ਮਤਭੇਦ ਸੀ ਵੀ ਜਿਹੜੇ ਚੋਣਾਂ ਲੜੇ ਸੀ ਉਹਨਾਂ ਨਾਲ ਸਾਡੇ ਵੀ ਮਤਭੇਦ, ਅਸੀਂ ਫੇਰ ਵੀ ਉਹ ਮਤਭੇਦਾਂ ਨੂੰ ਪਾਸੇ ਰੱਖਦੇ ਅਸੀਂ ਕਿਸਾਨਾਂ ਦੀ ਏਕਤਾ ਨੂੰ ਮੁੱਖ ਰੱਖਦੇ ਮਤਲਬ ਇਕੱਠੇ ਚੱਲ ਰਹੇ ਹਾਂ। ਔਰ ਅੱਜ ਵੀ ਜੇ ਮਤਲਬ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬੈਠ ਕੇ ਇਹਨੂੰ ਮਸਲੇ ਹੱਲ ਕਰ, ਜੇ ਮੋਦੀ ਨੂੰ ਹਰਾਉਣਾ ਤਾਂ ਬੈਠ ਕੇ ਸਾਰਾ ਮਤਲਬ ਇੱਥੋਂ ਜੇ ਜਥੇਬੰਦੀਆਂ ਜਾਣਗੀਆਂ ਤਾਂ ਪਹਿਲਾਂ ਵਾਂਗ ਮੋਦੀ ਨੂੰ ਹਰਾ ਸਕਦੇ ਹਾਂ। ਤੇ ਜਿਹੜਾ ਭਗਵੰਤ ਮਾਨ ਹੈ, ਇਹਦੇ ਤੇ ਸਾਨੂੰ ਇਹ ਤੋਂ ਵੀ ਸਖਤ ਇਤਰਾਜ਼ ਆ। ਟਾਹਰਾਂ ਬੜੀਆਂ ਮਾਰ ਰਿਹਾ ਕਿ ਮੈਂ ਕਿਸਾਨਾਂ ਦੇ ਹੱਕ 'ਚ ਹਾਂ, ਕਿਸਾਨਾਂ ਦੇ ਹੱਕ 'ਚ, ਤੇ ਪੰਜਾਬ ਦੇ ਬਾਰਡਰ ਤੇ ਪੰਜਾਬ 'ਚ ਅੱਥਰੂ ਗੈਸ ਕਿੱਟਾਂ ਦੇ ਤੇ ਉੱਥੇ ਇਹਦੇ ਐਸਐਸਪੀ ਡਿਪਟੀ ਫਿਰਦੇ ਆ, ਉਹ ਕੁਝ ਨਹੀਂ ਰੋਕ ਰਹੇ ਵੀ ਤੁਹਾਨੂੰ ਕੀ ਰਾਈਟ ਆ ਸਾਡੇ ਇੱਧਰ ਅੱਥਰੂ ਗੈਸ ਸਿੱਟਣ ਦਾ, ਆਪਦੇ ਹਰਿਆਣੇ 'ਚ ਕੁਝ ਕਰੀ ਜਾਓਗੇ। ਆਹ ਕੁੱਲਰੀਆਂ ਦੇ ਮਾਮਲੇ 'ਚ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਸੀਤੇ ਦੀਆਂ, ਉਹਦੇ ਤੇ ਤਿੰਨ ਸੌ ਪਰਚਾ ਦਾ ਰੱਦ ਹੀ ਨਹੀਂ ਕੀਤਾ ਜਾ ਰਿਹਾਗਾ, ਛੇ ਮਹੀਨੇ ਹੋ ਗਏ। ਔਰ ਹੁਣ ਉੱਥੇ ਆਪ 'ਚ ਦੀ ਭੂ ਮਾਫੀਆ ਗਰੋਹ ਲੜ ਪਿਆ, ਲੱਤਾਂ ਬਾਹਾਂ ਤੋੜਤੀਆਂ, ਚੱਕ ਕੇ ਉਹਦੇ ਸਾਡੇ ਤਿੰਨ ਬੰਦੇ ਪਾਤੇ। ਉਹੀ ਕੁਝ ਕਰ ਰਿਹਾ ਬੁੱਧਰਾਮ, ਇਹਨਾਂ ਦਾ ਇੱਕ ਪ੍ਰਧਾਨ ਹੈ, ਉਹ ਸਾਰਾ ਕੁਝ ਉੱਥੇ ਕਰਾਈ ਜਾ ਰਿਹਾ। ਦੇਖੋ, ਨਾ ਤਾਂ ਭਾਰਤੀ ਜਨਤਾ ਪਾਰਟੀ ਜਾਂ ਮਾਨ ਸਰਕਾਰ ਹੈ, ਏ ਬੀ ਕਲਾਸ ਹੀ ਆ ਇਹ, ਇਹ ਕੋਈ ਫਰਕ ਨਹੀਂ ਗੀ। ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਦਾ ਜੇ ਟਾਕਰਾ ਜਥੇਬੰਦ ਹੋ ਕੇ ਕੀਤਾ ਜਾਵੇ, ਜਿਵੇਂ ਪਹਿਲਾਂ ਦਿੱਲੀ 'ਚ ਕੀਤਾ।